ਗੁੱਡ ਮਾਰਨਿੰਗ ਜੀ, ਅੱਜ ਹੈ ਸਤਾਈ ਅਕਤੂਬਰ ਤੇ ਡੇਲੀ ਵਲੌਗ ਡੇ ਅਠ ਅਠ। ਅੱਜ ਜਾਣਾ ਵਿਆਹ ਤੇ, ਤੇ ਮੈਂ ਕਿਹਾ ਕਿ ਦਾੜੀ ਦੂੜੀ ਸੈੱਟ ਕਰਾਈਏ, ਪਰ ਘਰ ਦੀਆਂ ਜਨਾਨੀਆਂ ਨਾ ਨਾ ਕਿ ਦਾੜੀ ਕੀ ਸੈੱਟ ਕਰਾਉਣੀ ਹੈ, ਸਹੀ ਤਾਂ ਲੱਗਦਾ। ਮੰਨਿਆ ਵਿਆਹੇ ਗਏ, ਜਵਾਕਾਂ ਵਾਲੇ ਹੋ ਗਏ, ਪਰ ਯਾਰ ਟੌਰ ਸ਼ੋਰ ਲਾਉਣ ਦਾ ਹੱਕ ਤਾਂ ਆਪਣਾ ਹੈਗਾ। ਤਾਂ ਮੈਂ ਕਿਹਾ ਕਿ ਮੈਂ ਆਇਆ, ਤੁਸੀਂ ਆਪਦਾ ਤਿਆਰ ਹੋ, ਮੈਂ ਦਾੜੀ ਸੈੱਟ ਕਰਾ ਕੇ ਆਉਣਾ। ਤਾਂ ਚਲੋ ਚੱਲਦੇ ਹਾਂ ਦਾੜੀ ਸੈੱਟ ਕਰਾਉਣ। ਤੇ ਆਪਣਾ ਤੁਹਾਨੂੰ ਪਤਾ ਫੇਵਰਟ ਇੱਕ ਹੀ ਨਾਈ ਹੈ, ਕਿਹੜੀ, ਤਾਂ ਕਿਹੜੀ ਕੋਲ ਜਾ ਕੇ ਦਾੜੀ ਦੂੜੀ ਸੈੱਟ ਕਰਾ ਲਈਏ। ਨਾਲੇ ਇੱਕ ਉੱਥੇ ਨਾਲ ਹੀ ਆਪਣਾ ਆਫਿਸ ਹੈ, ਬਹੁਤ ਦਿਨ ਹੋ ਗਏ ਆਫਿਸ ਖੋਲ੍ਹਿਆ ਨਹੀਂ, ਮੈਂ ਆਫਿਸ ਖੋਲ ਜਾਂਗੇ, ਫਿਰ ਸ਼ਾਮ ਨੂੰ ਆ ਕੇ ਬੰਦ ਕਰ ਦਾਂਗੇ। ਤਾਂ ਚਲੋ ਜਲਦੀ ਜਲਦੀ ਜਾ ਕੇ ਆਈਏ। ਤਾਂ ਵੀ ਆਰ here, ਆਪਾਂ ਪਹੁੰਚ ਗਏ ਕਿਹੜੀ ਦੀ ਦੁਕਾਨ ਤੇ। ਕਟਾ ਲਈਏ ਦਾੜੀਆਂ ਦੜੀਆਂ ਸੈੱਟ ਕਰਾ ਲਈਏ। ਠੰਡ ਬਹੁਤ ਹੋ ਗਈ ਯਾਰ, ਮੈਨੂੰ ਤਾਂ ਲੱਗ ਰਹੀ ਹੈ, ਮੈਂ ਤਾਂ ਠੰਡ ਬਾਹਲੀ ਲੱਗ ਰਹੀ ਹੈ। ਇਹ ਸਾਲਾ ਚਿਕਨਗੁਨੀਆ ਜਿਹਾ ਕੰਮ ਖਰਾਬ ਕਰਦਾ ਬਹੁਤ। ਤੁਸੀਂ ਮੈਨੂੰ ਸਾਰੀ ਸਰਦੀ ਆ ਜ਼ਿਆਦਾਤਰ ਮੇਰੇ ਆਹ ਹੁੱਡੀ ਪਾਈ ਦੇਖੋਗੇ, ਕਿਉਂਕਿ ਇਹ ਬਾਹਲੀ ਘੈਂਟ ਹੈ। ਤਾਂ ਫਾਈਨਲੀ ਬਹੁਤ ਦਿਨਾਂ ਬਾਅਦ ਆਫਿਸ ਆਪਣਾ ਖੁੱਲ ਗਿਆ ਅੱਜ, ਕਿਉਂਕਿ ਅੱਜ ਤਾਕਤ ਵੀ ਸੀ, ਬਹੁਤ ਮਿੱਟੀ ਹੋਈ ਪਈ ਸੀਗੀ, ਝਾੜੂ ਵੀ ਲਾਤਾ ਤੇ ਪੋਚਾ ਨਹੀਂ ਲੱਗਿਆ। ਤਾਂ ਬਸ ਹੁਣ ਚੱਲਦੇ ਹਾਂ, ਘਰੋਂ ਫੋਨ ਆ ਰਿਹਾ, ਮੈਂ ਰੈਡੀ ਹੋਣਾ ਵਾ, marriage ਤੇ ਜਾਣਾ। ਤਾਂ ਜੀ ਅਸੀਂ ਰੈਡੀ ਹੋ ਕੇ ਚੱਲ ਪਏ ਹਾਂ ਵਿਆਹ ਨੂੰ। ਅਸੀਂ ਜਾਣਾ ਰਾਏਕੋਟ, ਤੇ ਪਹਿਲਾਂ ਲਵਾਂਗੇ ਮਾਮੀ ਜੀ ਨੂੰ ਧਨੌਲਿਓ। ਤੇ ਇਹ ਸਾਡੀ ਅੱਜ ਦੀ marriage ਲੁੱਕ ਹੈ। ਬਾਕੀ ਮੈਂ ਬਲੇਜ਼ਰ ਪਾਉਂਗਾ, ਦੇਖਦਾ ਅਗਰ ਗਰਮੀ ਨਾ ਹੋਈ ਤਾਂ, ਅਦਰਵਾਈਜ਼ ਤਾਂ ਦੱਸਿਓ ਕਮੈਂਟਾਂ 'ਚ ਕਿਹੋ ਜਿਹੇ ਲੱਗਦੇ ਆ। ਵੈਸੇ ਤਾਂ ਮੈਨੂੰ ਪਤਾ ਸੋਹਣੇ ਲੱਗਦੇ ਆ। ਤੇ ਚਲੋ ਪਹਿਲਾਂ ਮਾਮੀ ਨੂੰ ਲੈਂਦੇ ਆ ਧਨੌਲੇ ਚੱਲ ਕੇ, ਕਿਉਂਕਿ ਲੇਟ ਹੋ ਗਏ। ਵੱਡੀ ਮੰਮੀ ਤੋਂ ਗਾਲਾਂ ਪੈ ਰਹੀਆਂ ਨੇ, ਉੱਥੇ ਜਾ ਕੇ ਵੱਧ ਪੈਣਗੀਆਂ ਮੇਰੇ। ਤਾਂ ਅਸੀਂ ਚੱਲ ਪਏ ਧਨੌਲਿਓ, ਮਾਮੀ ਜੀ ਨੂੰ ਲੈ ਲਿਆ। ਸਤਿ ਸ਼੍ਰੀ ਅਕਾਲ ਮਾਮੀ ਜੀ। ਮਾਮੀ ਜੀ ਵੀ ਬਿਮਾਰ ਹੋਏ ਪਏ ਨੇ, ਸਾਰੇ ਹੀ ਬਿਮਾਰ ਹੋਏ ਪਏ ਨੇ, ਸਾਰੇ ਕਿਤੇ ਫੈਲਿਆ ਪਿਆ ਚਿਕਨਗੁਨੀਆ। ਤੇ ਹੁਣੀ ਵੱਡੇ ਮੰਮੀ ਦਾ ਫੋਨ ਆਇਆ ਸੀ, ਕਹਿੰਦੇ ਕਿ ਦੇਖੋ ਜਾਂ ਤਾਂ ਪਿੰਡ ਆ ਜਾਓ, ਅਜੇ ਹੋਈਆਂ ਨਹੀਂ ਆਨੰਦ ਕਾਰਜ, ਜਾਂ ਫਿਰ ਤੁਸੀਂ ਦੇਖ ਲਓ ਜੇ ਉੱਧਰ ਜਾਣਾ ਪੈਲਸ 'ਚ ਉੱਧਰ ਜਾ।
ਇਹ ਕਿਹੜੇ ਲੋੜ ਜੇ ਪੈ ਗਿਆ ਤੂੰ?
ਤੇ ਮੈਂ ਕਿਹਾ ਚਲੋ ਦੇਖਦਾ ਮੈਂ। ਚਲੋ ਚਲੋ ਯਾਰ ਹੁਣ ਨੰਗੀ।
ਇਹ ਕਿਹੜੇ ਲੋੜ ਜੇ ਪੈ ਗਿਆ?
ਤਾਂ ਆਪਾਂ ਪਹੁੰਚ ਗਏ ਜੀ ਵਿਆਹ ਤੇ। ਤੇ ਇਹ ਨੇ ਜੀ ਅੱਜ ਆਪਣੀ ਅੱਜ ਦੀ ਵਿਆਹੀ ਵਿਆਹੁਤਾ ਜੋੜੀ। ਤੇ ਆਹ ਸਜਿਆ ਹੋਇਆ ਵਾ ਪੰਡਾਲ ਪੈਲਸ। ਵੈਸੇ ਮੈਂ ਹੈਵਨ ਤੇ ਇਹਦੀ ਮੰਮੀ ਤੇ ਮਾਮੀ ਤਾਂ ਉਰੇ ਛੱਡ ਗਿਆ ਸੀ ਪਹਿਲੇ ਹੀ। ਦੇਖਦੇ ਹਾਂ ਹੁਣ ਕਿੱਥੇ ਨੇ, ਕੀ ਕਰਦੇ ਨੇ। ਵੈਸੇ ਜਿਵੇਂ ਇਹਨਾਂ ਨੂੰ ਭੁੱਖ ਲੱਗੀ ਸੀ, ਮੈਨੂੰ ਲੱਗਦਾ ਇਹ ਖਾਣੇ ਦੀ ਟੁੱਟੇ ਹੋਣਗੇ ਪਹਿਲਾਂ ਜਾ ਕੇ, ਫੇਰ ਹੀ ਬਾਕੀ ਚੀਜ਼ਾਂ ਦੇਖਣਗੇ। ਤੇ ਚਲੋ ਦੇਖਦੇ ਹਾਂ ਕਿਵੇਂ ਆ ਮੇਰੀ ਅੱਜ ਦੀ ਲੁੱਕ।
ਹਾਂ, ਜਿਵੇਂ ਕਿਹਾ ਸੀਗਾ, ਖਾਣੇ ਦੇ
ਤੁਸੀਂ ਆ ਗਏ, ਮੈਂ ਕਿਹਾ ਤੁਹਾਡੇ ਪਾਸੇ ਪਾ ਲਾਂ।
ਪਕੌੜਿਆਂ ਦੇ ਭਰ ਕੇ ਟੁੱਟੇ ਪਏ ਹੋਏ ਨੇ।
ਫਿਰ ਉਹ ਕਾਕਾ ਵੀ ਹੈ, ਤੁਸੀਂ ਵੀ ਹੋ।
ਚਲੋ ਮੈਂ ਖਾਣ ਹੀ ਆਇਆ ਯਾਰ ਆਪਾਂ ਤਾਂ।
ਹਾਂ, ਮੈਂ ਤੁਹਾਨੂੰ ਦੇਖ ਰਹੀ ਸੀ।
ਵਿਆਹ ਵਾ ਆਪਣਾ ਘਰ ਦਾ, ਖਾਣਾ ਪੀਣਾ ਬਣਦਾ। ਉਹਦਾ ਪਵਾ ਲੈਂਦੇ, ਸੌਸ ਵਗੈਰਾ ਨੀ ਲੈਣੀ?
ਸੌਸ ਲੈਣੀ ਸੀ, ਉਹ ਮਾਮੀ ਉੱਥੇ ਚਲੇ ਗਏ। ਨਹੀਂ, ਉੱਥੇ ਤਾਂ ਸੀ ਆਪਾਂ। ਆਂਦਾ।
ਐ ਮਾਮੀ ਤੂੰ ਤਾਂ ਪਾਈ ਨਹੀਂ ਕੁਛ। ਜੂਸ ਪੀਂਦਾ ਤੇ ਆਪਾਂ ਖਾਵਾਂਗੇ ਆ ਸ਼ੇਰਾਂ ਵਾਲੀ ਡਾਈਟ। ਯਾਰ ਮੇਰੀ ਸ਼ੇਰ ਦੀ ਐ ਓਏ, ਮੈਂ ਮੇਰੀ ਸ਼ੇਰਨੀ ਨੂੰ ਸ਼ੇਰਾਂ ਵਾਲੀ ਡਾਈਟ ਲੱਭੀ ਨਹੀਂ ਤਾਂ ਉਹ ਦੂਜੇ ਪਵਾ ਕੇ ਲਈ ਪਕੌੜੇ ਪਕੌੜੇ।
ਮੈਨੂੰ ਪਤਾ ਲੱਗਿਆ। ਆ ਰਹੀ ਮੈਂ। ਪਤਾ ਲੱਗਿਆ।
ਤੇ ਆ ਗਈ, ਦੇਖੋ ਆ ਗਈ। ਤੇ ਆ ਸਾਡਾ ਜੱਟ ਅੱਜ ਸੋਹਣਾ ਸੋਹਣਾ ਹਾਊ ਸੋਹਣਾ ਸੋਹਣਾ ਹੈਂ, ਸੋਹਣਾ ਸੋਹਣਾ ਬਾਈ। ਦੇਖ ਲਓ, ਮੇਰੇ ਤੋਂ ਵੀਡੀਓ ਬਣਵਾ ਰਹੇ ਨੇ ਆਪਦੀ ਕਿ ਆ ਗਏ ਅਸੀਂ ਵੱਡੀਆਂ ਸਟਾਈਲਿਸ਼।
ਗੱਦਾਰ ਹੈ ਇਹ। ਗੱਦਾਰ। ਮੈਨੂੰ ਐਂ ਲੱਗਾ ਮੈਂ ਰੇਸ ਲਗਾ ਰਹੀ ਇਹਦੇ ਨਾਲ।
ਰੱਜ ਲੈ,
ਯੈਸ।
ਹੋ ਗਿਆ ਢਿੱਡ ਪੂਰਾ? ਜ਼ਿਆਦਾ ਭਰ ਗਿਆ ਮੇਰਾ ਸੱਚੀ ਕਹਾਂ।
ਮੈंने ਤਾਂ ਠੀਕ ਠੀਕ ਖਾਇਆ ਉਹਨਾਂ ਹੈ ਵੀ ਪਕੌੜੇ ਜ਼ਿਆਦਾ ਖਾਏ ਨਹੀਂ ਜਾਂਦੇ ਨਾ।
ਮੈਂ ਤਾਂ ਜ਼ਿਆਦਾ ਪਕੌੜੇ ਨਹੀਂ ਖਾਏ, ਮੈਂ ਵਧੀਆ ਚੀਜ਼ ਖਾਧੀਆਂ ਨੇ।
ਮੈਨੂੰ ਪੂਰਾ ਦਿਖਾ, ਮੈਂ कैसी लग रही है। अच्छी लग रही है।
ਆਹ ਦੇਖ ਲਓ ਕਾਨਾ, ਗੋਪੀਆਂ ਚ ਖਾਨਾ ਫਿਰਦਾ।
ਉਹ ਚਲੀ ਜਾਂਦੀਆਂ ਨੇ।
ਇਹ ਮੈਨੂੰ ਲੱਗਦਾ ਮੇਰਾ ਨਾਮ ਰੋਸ਼ਨ ਕਰੂਗਾ, ਇਹ ਰੋਸ਼ਨ ਕਰੂਗਾ। ਇਹ ਚੈਂਪੀਅਨ ਹੈ, ਚੈਂਪੀਅਨ।
ਪਖੰਡ ਦੇਖ ਲਓ ਇਹਦੇ ਪਖੰਡ, ਇਹ ਦੇਖ ਲਓ। ਪਹਿਲਾਂ ਤਾਂ ਇਹ ਇਹ ਨਚਾਉਂਦੀ ਸੀ ਕਿ ਮੈਨੂੰ ਉਂਗਲਾਂ ਤੇ ਇਸ਼ਾਰਿਆਂ ਤੇ ਕਿ ਨੱਚੋ ਜੀ ਨੱਚੋ। ਹੁਣ ਇਹਦਾ ਮੁੰਡਾ ਹੁਣ ਇਹਦਾ ਮੁੰਡਾ ਵੀ ਰੋਬ ਮਾਰਦਾ ਕਿ ਨੱਚੋ ਪਾਪਾ ਨੱਚੋ।
ਕੁੜੀ ਤੋਂ ਮਾਰ ਖਾ ਕੇ ਆਇਆ।
ਕੁੜੀ ਤੋਂ ਕੁੱਟ ਖਾ ਗਿਆ ਓਏ।
ਫਰੋਕ ਵਾਲੀ ਨੇ ਫਰੋਕ ਵਾਲੀ ਨੇ ਦੀ ਮਾਂ ਤੇ ਹਲਕਾ ਮਾਰਿਆ।
ਬਸ ਏਦਾਂ ਕੀ ਹੋਇਆ?
ਕਹਿੰਦੀ ਉਹਦੇ ਤਾਂ ਮਾਰਿਆ ਵੀ ਨਹੀਂ, ਜਿੰਨਾ ਆਪਾਂ ਨਾਟਕ ਕਰਦਾ।
ਕੁੱਟਾਂ ਕੁੱਟਾਂ ਖਾ ਕੇ ਆਏ ਨੇ ਇਹ ਸਰਦਾਰ ਸਾਹਿਬ। ਉਹ ਤੇ ਜਿਹੜੇ ਤੂੰ ਹਰਕਤਾਂ ਕਰਦਾ ਸੀ ਕੁੱਟੀ ਪੈਂਦੀ ਹੁੰਦੀ ਅੱਜ।
ਕੁੱਟੀ ਪੈਂਦੀ ਹੁੰਦੀ ਸੀ।
ਇਹਦੀ ਇਹ ਵਾਲੀ ਹਰਕਤਾਂ ਕੁੱਟਾਂ ਵਾਲੀਆਂ ਹੀ ਨੇ, ਕਦੇ ਇੱਕ ਨਾ ਕਦੇ ਹੋਰ ਦਾ, ਕਦੇ ਦੂਜੀ ਨਾ ਕਦੇ ਤੀਜੀ ਦਾ। ਆ ਸਾਡੀ ਭਾਬੀ ਕੰਮ ਸਾਂਭਦੀ ਫਿਰਦੀ, ਜੀਤਾ ਵੀਰਾ ਹੈਂ, ਕਰ ਲੈ ਕਰ ਲੈ ਲੋਟ। ਬਰਾਤ ਆ ਗਈ ਹੈ, ਪ੍ਰਾਹੁਣਾ ਸਾਹਿਬ ਥਾਰ ਤੇ ਨੇ।
ਹਾਂ, ਪ੍ਰਾਹੁਣਾ ਸਾਹਿਬ ਨੇ ਹਜੇ ਕੱਪੜੇ ਚੇਂਜ ਕਰ ਲਏ।
ਅੱਛਾ ਰੋ
ਇੱਥੇ ਗੱਡੀ
ਹਾਂ ਕੀ ਆਹ
ਪਾਪਾ।
ਹਾਂ ਹਾਂ ਐਰੋਪਲੇਨ, ਐਰੋਪਲੇਨ ਨਹੀਂ ਹੈਗਾ, ਡਰੋਨ ਹੈ, ਡਰੋਨ।
ਮੇਰਾ ਲੈ ਗਿਆ ਕਾਲਜਾ ਸ਼ਾਬਾ ਸ਼ਾਬਾ ਵੀ ਅੱਜ ਸਾਡੀ ਅਮੜੀ ਵੇ, ਤੇਰੀ ਵਾਰ ਕੇ ਜੋੜੀ ਦੇ ਸਿਰੋਂ ਪੀਣਾ ਅੱਜ ਸਾਡੀ ਅਮੜੀ ਵੇ।
ਟਾਈਮ ਚੇਂਜ, ਬਹੁਤ ਜ਼ਿਆਦਾ ਚੇਂਜ ਹੋ ਗਿਆ। ਅੱਗੇ ਵਿਆਹਾਂ 'ਚ ਛੋਟੇ ਹੁੰਦੇ ਆਪ ਆਉਂਦੇ ਸੀ, ਡੈਡੀ ਨੂੰ ਕਹਿੰਦੇ ਸੀ, ਡੈਡੀ, ਬੈਲੂਨ ਲੈਣਾ, ਇਹ ਲੈਣਾ। ਹੁਣ ਪਾਪਾ ਬਣ ਗਏ, ਹੁਣ ਇਹਨੂੰ ਬਲੂਨ ਲੈ ਕੇ ਦਿੰਦੇ ਫਿਰਦਾ। ਉੱਪਰ ਲੈ ਕੇ ਜਾ ਰੱਖ ਕੇ ਫੁੱਟ ਜੂ। ਸਮੇਂ ਬਹੁਤ ਚੇਂਜ ਹੋ ਗਏ ਯਾਰ। ਹੁਣ ਵਿਆਹ ਦੇ ਇੰਜੋਏ ਇਹਨਾਂ ਨਾਲ ਹੀ ਨੇ। ਸਾਰਾ ਧਿਆਨ ਇਹਦੇ ਤੇ ਆ ਮੇਰਾ, ਸੱਟ ਨਾ ਖਾ ਲੇ, ਰੋਵੇ ਨਾ। ਦੂਜੇ ਬੱਚਿਆਂ ਨੂੰ ਦੇਖ ਕੇ ਇਹ ਮੰਗਦਾ ਸੀ ਕਿ ਮੈਨੂੰ ਵੀ ਚਾਹੀਦਾ। ਆਹ ਫਿਰਦੀ ਆ ਪਰਚਿੱਟੀ। ਹਾਂ ਪਰਚਿੱਟੀ, ਇੱਧਰ ਆ, ਹੁਣ ਵਲੌਗ ਬਣਾ ਦੋ, ਵਲੌਗ ਬਣਾ ਦੋ।
ਤਾਂ ਜੀ ਅਸੀਂ ਆ ਗਏ ਘਰੇ ਤੇ ਸਭ ਤੋਂ ਇੰਪੋਰਟੈਂਟ ਕੰਮ ਰਹਿ ਗਿਆ ਮੇਰਾ ਅੱਜ ਬਲੌਗ ਅਪਲੋਡ ਕਰਨਾ। ਤਾਂ ਹੁਣੇ ਬਲੌਗ ਅਪਲੋਡ ਕਰ ਰਿਹਾ ਮੈਂ। ਬਸ ਬਲੌਗ ਅਪਲੋਡ ਕਰਕੇ ਫਿਰ ਜਾ ਕੇ ਆਫਿਸ ਬੰਦ ਕਰਕੇ ਆਵਾਂਗੇ।
ਹਾਂਜੀ, ਅਸੀਂ ਵਿਆਹ ਤੋਂ ਆ ਗਏ ਸੀਗੇ, ਹੁਣ ਆਫਿਸ ਵਧਾਉਣ ਜਾ ਰਹੇ ਹਾਂ ਕਿਉਂਕਿ ਆਫਿਸ ਉਹਨਾਂ ਨੇ ਮਾਰਨਿੰਗ ਖੋਲਿਆ ਸੀ, ਔਰ ਇਹ ਬੰਦ ਵੀ ਕੀਤਾ। ਚਲੋ ਬੰਦ ਕਰਕੇ ਆਈਏ। ਆ ਗਏ ਹਾਂ ਜੀ ਅਸੀਂ ਆਪਣੇ ਆਫਿਸ, ਬਿਊਟੀਫੁਲ ਆਫਿਸ। ਬੁਲੇਟ ਤੇ ਅੱਜ ਆਪਣੇ ਬੁਲਟ ਤੇ ਆਏ। ਦੇਖੋ ਜੀ ਕਿੰਨਾ ਜਾਮ ਹੈ। ਬਸ ਦੋ ਤਿੰਨ ਬੱਸਿਸ ਤਾਂ ਅੱਗੇ ਲੰਘ ਗਈਆਂ, ਇੱਧਰ ਵੀ ਹੈ ਅੱਗੇ ਟੈਂਪੋ ਟੈਂਪੋ ਫਸਿਆ। ਇਸੇ ਰੋਡ ਤੇ ਵੈਸੇ ਕਦੇ ਟ੍ਰੈਫਿਕ ਹੁੰਦਾ ਨਹੀਂ ਹੈ। This is the first time, ਇਹ ਫਸਟ ਟਾਈਮ ਹੈ ਕਿ ਸਾਨੂੰ ਇੱਥੇ ਨਾ ਟ੍ਰੈਫਿਕ ਦੇਖਣ ਨੂੰ ਮਿਲ ਰਿਹਾ।
ਮੈਂ ਪਹਿਲੀ ਵਾਰ
ਮਤਲਬ ਦੇਖੋ, ਮੈਨੂੰ ਤਾਂ ਪਹਿਲੀ ਵਾਰ ਦੇਖਣ ਨੂੰ ਮਿਲਿਆ। ਮੇਰੇ ਇੱਥੇ ਟਿਊਸ਼ਨਸ ਹੁੰਦੀਆਂ ਸੀ ਪਲੱਸ ਵਨ ਪਲੱਸ ਟੂ ਵਿੱਚ, ਮੈਂ ਇਹਨਾਂ ਟ੍ਰੈਫਿਕ ਕਦੇ ਨਹੀਂ ਦੇਖਿਆ, ਪਹਿਲੀ ਵਾਰ। ਟੈਂਪੂ ਔਰ ਹੌਰਨ ਮਾਰਨ ਨਾਲ ਪਤਾ ਨਹੀਂ ਕਿਆ ਹੀ ਹੋ ਜਾਊਗਾ, ਪਰ ਤੂੰ ਪੂਰਾ ਲੈ ਜਾਏਗਾ ਕੱਢ ਕੇ।
ਅਸੀਂ ਆ ਗਏ ਘਰੇ ਜੀ, ਆਫਿਸ ਵਧਾਇਆ ਹੈ ਤੇ ਹੁਣ ਘਰੇ ਆ ਕੇ ਦੇਖਿਆ ਇਹ ਸ਼ਰਾਰਤੀ ਦੋਨੇ ਸ਼ਰਾਰਤੀ ਕਰ ਰਹੇ ਨੇ ਸ਼ਰਾਰਤਾਂ। ਇਹ ਜ਼ਿਆਦਾ ਹੀ ਸ਼ਰਾਰਤੀ ਹੋ ਗਿਆ ਜ਼ਿਆਦਾ। ਤਾਂ ਬਲੌਗ ਐਡਿਟ ਹੋ ਗਿਆ ਆਪਣਾ, ਹਾਂ ਯਾਨੀ ਕਿ ਜਿਹੜਾ ਕੱਲ੍ਹ ਸੀਗਾ ਉਹ ਮੇਰੇ ਕਲਿੱਪ ਪਏ ਸੀ ਨਾ ਤੇ ਉਹ ਐਡਿਟ ਨਹੀਂ ਕਰਿਆ ਸੀ, ਐਡਿਟ ਕਰਿਆ, ਬੜਾ ਘੈਂਟ ਬਲੌਗ ਆਊਗਾ, ਦੇਖਿਓ ਤੁਸੀਂ, ਬੜਾ ਮਜ਼ਾ ਆਉਣ ਵਾਲਾ ਤੁਹਾਨੂੰ, ਬਹੁਤ ਜ਼ਬਰਦਸਤ। ਤਾਂ ਹੁਣ ਮੈਂ ਕੁਛ ਹੈਗਾ ਨਹੀਂ ਕਰਨ ਨੂੰ, ਸਵਾ ਨੌ ਵੀ ਵੱਜ ਗਏ ਨੇ, ਤਾਂ ਸੋਚ ਰਿਹਾ ਇੱਕ ਹੀ ਜ਼ਰੂਰੀ ਕੰਮ ਉਹ ਕਰ ਸਕਦੇ ਹਾਂ, ਉਹ ਹੈ ਸੌਣਾ। ਸੌ ਸਕਦੇ ਹਾਂ ਆਪਾਂ, ਤਾਂ ਸੌਂਦੇ ਹਾਂ ਬਾਈ ਜੀ। ਤਾਂ ਅੱਜ ਦਾ ਬਲੌਗ ਉਰੇ ਐਂਡ ਕਰਦੇ ਹਾਂ, ਤੇ ਪਰ ਕੱਲ੍ਹ ਦਾ ਬਲੌਗ ਜ਼ਰੂਰ ਦੇਖਿਓ, ਹੋਰ ਵੀ ਬੜਾ ਮਜ਼ਾ ਆਉਣ ਵਾਲਾ ਤੁਹਾਨੂੰ। ਕੱਲ੍ਹ ਦਾ ਕੱਲ੍ਹ ਦਾ ਤਾਂ ਸੱਚ ਵਿਆਹ ਵਾਲਾ ਵਾ, ਵਿਆਹ ਵਾਲਾ ਹੀ ਆ, ਹਾਂ, ਇਹ ਕਿਉਂਕਿ ਮੈਂ ਚਾੜੂੰਗਾ। ਤਾਂ ਕੱਲ੍ਹ ਦਾ ਵਲੋਗ ਤਾਂ ਵਿਆਹ ਵਾਲਾ ਹੀ ਹੈ, ਵੈਸੇ ਤਾਂ ਵਿਆਹ ਵਾਲਾ ਤਾਂ ਇਹੀ ਹੈ ਯਾਰ, ਮਾਹੌਲ ਸੀਗਾ ਯਾਰ। ਪਰ ਇਹ ਵਲੋਗ ਤਾਂ ਸੱਚ ਉਹ ਗੜਬੜ ਹੋ ਗਈ, ਕਿਉਂਕਿ ਇਹ ਵਲੋਗ ਤਾਂ ਬਾਅਦ ਚ ਆਉਣਾ ਵਾ, ਉਹ ਵਲੋਗ ਤਾਂ ਮੇਰਾ ਅਪਲੋਡ ਹੋ ਚੁੱਕਿਆ ਵਾ। ਤੇ ਚਲੋ ਤੁਸੀਂ ਦੇਖਿਆ ਹੋਊਗਾ, ਤਾਂ ਹੁਣ ਤੁਸੀਂ ਦੇਖਿਆ ਹੋਊਗਾ, ਹਾਂ ਉਹ ਦੇਖ ਲਿਆ ਹੋਊ। ਤਾਂ ਮਜ਼ਾ ਆਇਆ, ਤਾਂ ਮਜ਼ਾ ਆਇਆ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਇਹ ਵਲੋਗ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਗੁੱਡ ਨਾਈਟ।